ਕੀ ਪਿੰਡ ਦੇ ਨੂਰਪੁਰ ਵਿਖੇ ਪਛਾਤੇ ਕਾਰਨਾਂ ਦੇ ਨਾਲ ਲੱਗੀ ਅੱਗ ਨੇ 10 ਕਿੱਲੇ ਦੇ ਕਰੀਬ ਪੈਲੀ ਦੇ ਵਿੱਚ ਖੜੀ ਪੱਕੀ ਕਣਕ ਸੜ ਕੇ ਸੁਆਹ ਕਰ ਦਿੱਤੀ ਹੈ। ਇਹ ਕਣਕ ਡੇ ਡੇਡ 2-2 ਕਿੱਲੇ ਦੇ ਮਾਲਕ ਵੱਖ-ਵੱਖ ਛੋਟੇ-ਛੋਟੇ ਕਿਸਾਨਾਂ ਦੀ ਸੀ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚੀ ਪਰ ਇਸ ਤੋਂ ਪਹਿਲਾਂ ਹੀ ਨੇੜੇ-ਤੇੜੇ ਦੇ ਪਿੰਡ ਵਾਸੀਆਂ ਨੇ ਮਿਲ ਕੇ ਟਰੈਕਟਰਾਂ ਦੇ ਨਾਲ ਪਹਿਲੀ ਵਾ ਕੇ ਅੱਗ ਤੇ ਕਾਬੂ ਪਾ ਲਿਆ ਸੀ। ਸੋ ਪੀੜਤ ਕਿਸਾਨ ਪਰਿਵਾਰ ਸਰਕਾਰ ਦੇ ਕੋਲੋਂ ਹੁਣ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ। ਮੇਰਾ ਨਾਮ ਮਨਦੀਪ ਕੋੜਾ ਨੱਕੋੜਾ ਮੇਰਾ ਪਿੰਡ ਮੇਰੀਆਂ 3 ਕਿੱਲੇ ਜੋ ਕਣਕ ਸੀ ਜਿਹੜੀ ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਉਹਦੇ ਤੋਂ ਸਪਾਰਕ ਹੁੰਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ 3 ਕਿੱਲੇ ਕਣਕ ਆਪਣੀ ਖਤਮ ਹੋ ਗਈ ਪਹੁੰਚੇ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ ਕਿੰਨੇ ਕਿੱਲੇ ਸਾਰੀ ਢੁੱਟ ਜਿਹੜੀ ਅੱਗ ਲੱਗੀ ਹੋਈ ਹੈ ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜ਼ਮੀਨ ਹੈ ਸਰਕਾਰ ਤੋਂ ਕੀ ਸਾਡਾ ਜੋ ਵੀ ਹੈ ਮਤਲਬ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ ਸਾਡਾ ਮਤਲਬ ਵੜਿਆ ਜਾਵੇ ਹਗਾਣਾ ਜੋ ਵੀ ਹੋਇਆ ਨੁਕਸਾਨ ਸਾਡਾ ਇਹ ਦਾ ਨਾਮ ਬਲਕਾਰ ਸਿੰਘ ਇਹ ਜੀ ਉਹ ਟਰੈਕਟਰ ਲੰਗਿਆ ਬਾ ਪੈਲੀ ਚੌਂਦੀ ਦੇ ਅਜੇ ਪੈਲੀ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰਾ ਖਲਾਦੀ ਹੈ ਮਤਲਬ ਟਰੈਕਟਰ ਦੇ ਪਤਾ ਨਹੀਂ ਸੁਲੰਸਰਾਂ ਲੱਗੀਆਂ ਚਾਹੇ ਕੋਈ ਛਾਤ ਹੋ ਕੇ ਕੀ ਦਿਗਾ ਉੱਚੋ ਉਹ ਅਜੇ ਅਸੀਂ ਦੋ ਕਿੱਲੇ ਹਟਵੇਂ ਆਂ ਬਝਾਉਣ ਆਏ ਆ ਤੁਹਾਡੀ ਕੋਈ ਪੇਸ਼ ਨਹੀਂ ਗਈ ਤੇ ਸਾਡੇ ਆਂਦੀਆਂ ਗਵਾਂਦੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ ਸਾਫ ਕਿੱਲੇ ਕੰਨ ਕਰ ਗਈ ਆ ਇਹਦੀ 3 ਸੜ ਗਈ ਕੇ ਦੀ 2 ਸੜ ਗਈ ਇਹਦੀ 2.5 ਸੜ ਗਈ ਆ 10 ਕਿੱਲਿਆਂ ਦੇ ਖਰੀਬ ਪੂਰੀ ਕਣ ਕਾਢੇ ਸਾਰੇ ਫਰੀਕਾਂ ਦੀ ਸੜ ਗਈ ਆ ਤੇ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਵਿੱਚ ਵਿਚਾਰੇ ਮਾਤੜੀ ਨੇ ਦੂਦੋਂ ਕਿੰਨਾ ਦੰਨਿਆਂ ਕਿੱਲਿਆਂ ਦੀ ਮਾਲਕੀ ਕੁਛ ਨਹੀਂ ਹੁੰਦੇ ਉਹ ਗਰੀਬਾਂ 'ਚ ਕਿਰੇ ਜਾਂਦੇ ਆ ਇਹ ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਦੇਖ ਕੇ ਇਹਨਾਂ ਦੀ ਇਨਕੁਆਰੀ ਕਰ ਸਕਦੇ ਵੀ ਇਹਦੀ ਜ਼ਮੀਨ ਕਿੰਨੀ ਆ ਜਿਨ੍ਹਾਂ ਦਾ ਇਹੋ ਕੋਜਾ ਇੱਕ ਘਰ ਦੀ 3 ਕਿੱਲੇ ਆ ਤੰਨਾ ਚੋਂ ਇੱਕ ਇੱਕ ਬੋਰੀ ਕਣਕ ਦੀ ਨਹੀਂ ਬਜੀ ਕਈਆਂ ਦੀ 2 2.5 ਸੜੀ ਕਈਆਂ ਦੀ 2 ਸੜੀਆਂ ਜਿਨ੍ਹਾਂ ਦੇ 2 2 ਕਿੱਲੇ ਆ ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ ਫਿਰ ਜਿਹੜੀ ਗੜੀ ਕੋਠੀ ਮੁਕੜੀ ਇੱਕ ਪੁੰਚੀ ਆ ਤਕਰੀਬਨ ਉਦੋਂ ਅੱਗ ਬੁਝ ਗਈ ਸੀ ਉਦਾਂ ਆ ਗਈ ਬਾਲਦੀ ਤੇ ਉਹ ਅੱਗ ਤਕਰੀਬਨ ਫੇਰ ਬੁਝ ਗਈ ਉਦੋਂ ਅੱਗ ਕਿਦਾ ਬੁਝੀ ਅੱਗ ਇਦਾਂ ਲੋਕਾਂ ਨੇ ਤੋਂ ਤੰਨਾ ਪਿੰਡਾਂ ਦੀ ਜਨਤਾ ਪਾ ਕੇ ਟਰਟਰ ਪਾ ਕੇ ਉਹਨਾਂ ਬਜਾਈ